SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਹਰ ਰੋਜ਼ ਦੀ ਤਰ੍ਹਾਂ ਹੀ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ, ਕਹਿੰਦੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ ਹੈ ਜੀ, ਕੀ ਗੱਲਬਾਤ ਹੋਈ ਹੈ ਇਸ ਮੀਟਿੰਗ ਦੇ ਵਿੱਚ?
ਦੇਖੋ ਜੀ, ਗੱਲ ਇਹ ਅਸਲ ਦੇ ਵਿੱਚ ਕਿ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਈ ਹੈ, ਇਸ ਮੀਟਿੰਗ ਦੇ ਵਿੱਚ ਕਈ ਮਹੱਤਵਪੂਰਨ ਨੁਕਤੇ ਵਿਚਾਰੇ ਗਏ ਆ, ਕਈ ਮਹੱਤਵਪੂਰਨ ਮਤੇ ਪਾਸ ਕੀਤੇ ਗਏ ਆ। ਹਾਲਾਂਕਿ ਕੁਝ ਕੁ ਲੋਕਾਂ ਦਾ ਇਹ ਕਹਿਣਾ ਸੀ ਵੀ ਪੰਜ ਮੈਂਬਰੀ ਭਰਤੀ ਟੀਮ ਦੇ ਉੱਤੇ ਵੀ ਸ਼ਾਇਦ ਕੁਝ ਨਾ ਕੁਝ ਸਵਾਲ ਹੋਵੇ ਜਾਂ ਉਹਦੇ ਬਾਰੇ ਵੀ ਕੋਈ ਨਾ ਕੋਈ ਫੈਸਲਾ ਹੋਵੇ, ਪਰ ਉਹ ਨਹੀਂ ਹੋਇਆ। ਗੱਲ ਇਹ ਜੀ ਕਿ ਜਿਹੜੇ ਮਤੇ ਪਾਸ ਕੀਤੇ ਗਏ ਉਹਦੇ ਵਿੱਚੋਂ ਮੈਂ ਤੁਹਾਨੂੰ ਦੋ ਤਿੰਨ ਦੱਸ ਦਿੰਦਾ। ਇੱਕ ਤਾਂ ਇਹ ਆ ਵੀ ਤਖਤ ਸ੍ਰੀ ਪਟਨਾ ਸਾਹਿਬ ਦੇ ਤੇ ਸਾਬਕਾ ਜਥੇਦਾਰ ਹੈਗੇ ਜੀ ਗਿਆਨੀ ਇਕਬਾਲ ਸਿੰਘ, ਤੇ ਉਹਨਾਂ ਦੇ ਉੱਤੇ ਪਹਿਲਾਂ ਕੁਝ ਕੁ ਦੋਸ਼ ਲੱਗੇ ਸੀਗੇ ਤੇ ਉਹਨਾਂ ਨੇ ਆ ਕੇ ਆਪਦੀ ਭੁੱਲ ਬਖਸ਼ਾਈ ਕਰਾ ਲਈ ਸੀ, ਇੱਥੇ ਤਨਖਾਹ ਲਵਾ ਲਈ ਸੀ, ਤੇ ਪਰ ਉਸ ਤੋਂ ਬਾਅਦ ਵੀ ਉਹਨਾਂ ਦੇ ਖਿਲਾਫ ਕੁਝ ਸ਼ਿਕਾਇਤਾਂ ਆਈਆਂ ਤੇ ਜਥੇਦਾਰ ਸਾਹਿਬਾਨ ਨੇ ਇਹ ਗੱਲ ਕਹੀ ਹੈ ਕਿ ਭਾਈ ਉਹ ਮੁੜ ਕੇ ਇੱਥੇ ਆਉਣ, ਇੱਥੇ ਆ ਕੇ ਆਪਦਾ ਪ੍ਰਤੀਕਿਰਿਆ ਦੇਣ ਤੇ ਫਿਰ ਉਸ ਤੋਂ ਬਾਅਦ ਸਮਾਜਿਕ ਸਰਗਰਮੀਆਂ 'ਚ ਵਿਚਰਨ, ਉਨੀ ਦੇਰ ਤੱਕ ਨਹੀਂ। ਦੂਜੀ ਗੱਲ ਜਥੇਦਾਰ ਸਾਹਿਬ ਨੇ ਇਹ ਕਹੀ ਆ ਕਿ ਜਿਹੜੀ ਮਰਗ ਦੇ ਭੋਗ ਹੁੰਦੇ ਆ ਤੇ ਉਦੋਂ ਕਈ ਲੋਕ ਬੜਾ ਖਰਚ ਕਰਦੇ ਆ, ਤੇ ਉਦੋਂ ਸਾਦਾ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਜਾਵੇ ਤੇ ਬਾਕੀ ਬਚੇ ਪੈਸੇ ਜਿਹੜੇ ਉਹ ਗਰੀਬ ਬੱਚਿਆਂ ਦੇ ਉੱਤੇ ਲਾਏ ਜਾਣ। ਫਿਰ ਇਹ ਗੱਲ ਕਹੀ ਗਈ ਹੈ ਵੀ ਜਿਵੇਂ ਪਹਿਲਾਂ ਹੁੰਦਾ ਸੀ ਹਰ ਘਰ ਦੇ ਵਿੱਚ ਵੀ ਰਾਤ ਨੂੰ ਸੌਣ ਵੇਲੇ ਅੱਧਾ ਘੰਟਾ, ਵੀਹ ਮਿੰਟ, ਪੌਣਾ ਘੰਟਾ ਕੋਈ ਸਿੱਖ ਇਤਿਹਾਸ ਦੀਆਂ ਗੱਲਾਂ, ਕੋਈ ਸਿੱਖੀ ਦੀਆਂ ਗੱਲਾਂ, ਕੋਈ ਸਿੱਖ ਕੁਰਬਾਨੀਆਂ ਦੀਆਂ ਗੱਲਾਂ, ਉਵੇਂ ਹੀ ਆਪਣੇ ਘਰਾਂ ਦੇ ਵਿੱਚ ਤੇ ਉਹ ਜਿਹੜੀ ਮਰਿਆਦਾ, ਉਹ ਜਿਹੜੀਆਂ ਰਵਾਇਤਾਂ ਮੁੜ ਕੇ ਸ਼ੁਰੂ ਕੀਤੀਆਂ ਜਾਣ। ਫਿਰ ਇਹ ਗੱਲ ਕਹੀ ਗਈ ਹੈ ਵੀ ਜਿਹੜਾ ਵਿਸਾਖੀ ਦੇ ਮੌਕੇ ਅੰਮ੍ਰਿਤ ਸੰਚਾਰ ਪ੍ਰੋਗਰਾਮ ਵੱਧ ਤੋਂ ਵੱਧ ਕਰਵਾਏ ਜਾਣ ਤੇ ਬੜੀ ਮਰਿਆਦਾ ਦੇ ਵਿੱਚ ਰਹਿ ਕੇ ਕਰਵਾਏ ਜਾਣ। ਸੋ ਇਸ ਤਰੀਕੇ ਦੀਆਂ ਕਈ ਗੱਲਾਂ ਬਾਤਾਂ ਹੋਈਆਂ ਤੇ ਜਿਹੜੀ ਗੱਲ ਕਰਕੇ ਲੋਕਾਂ ਨੂੰ ਲੱਗਦਾ ਸੀ ਵੀ ਸ਼ਾਇਦ ਆਹ ਵੀ ਨੁਕਤਾ ਉੱਠੂਗਾ, ਆਹ ਵੀ ਨੁਕਤਾ ਉੱਠੂਗਾ, ਉੱਦਾਂ ਦੀ ਕੋਈ ਗੱਲ ਨਹੀਂ ਹੋਈ, ਪਰ ਆਹ ਮੇਨ ਮੇਨ ਗੱਲਾਂ ਹੋਈਆਂ ਜੀ।
ਜੀ। ਤੇ ਟਹਿਣਾ ਸਾਹਿਬ, ਉੱਧਰ ਇੱਕ ਹੋਰ ਜਿਹੜੀ ਗੱਲਬਾਤ ਇਸ ਵੇਲੇ ਚੱਲ ਰਹੀ ਹੈ ਕਿ ਅਕਾਲੀ ਦਲ ਦੇ ਵਿੱਚ ਕਹਿੰਦੇ ਕਿ ਬਾਦਲ ਸਾਹਿਬ ਨੂੰ ਦੁਬਾਰਾ ਤੋਂ ਪ੍ਰਧਾਨ ਬਣਾਉਣ ਦੇ ਲਈ ਤਿਆਰ ਨੇ ਅਕਾਲੀ ਆਗੂ।
ਦੇਖੋ ਜੀ, ਸਵਾਲ ਇੱਕ ਇਹ ਆ ਵੀ ਜੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਨਾ ਬਣਾਇਆ ਜਾਵੇ, ਅੱਜ ਆਪਾਂ ਉਹਨੂੰ ਇੱਕ ਮਿੰਟ ਲਈ ਭੁੱਲ ਜਾਂਦੇ ਹਾਂ, ਤਾਂ ਇੱਥੇ ਅਕਾਲੀ ਦਲ ਦੇ ਕੋਲੇ ਹੋਰ ਕਿਹੜਾ ਚਿਹਰਾ? ਇਹ ਹਾਲਾਤ ਬਿਲਕੁਲ ਉਵੇਂ ਆ ਵੀ ਜੇਕਰ ਆਮ ਆਦਮੀ ਪਾਰਟੀ ਦੇ ਵਿੱਚੋਂ ਭਗਵੰਤ ਮਾਨ ਨੂੰ ਕੱਢ ਦਈਏ ਤਾਂ ਆਮ ਆਦਮੀ ਪਾਰਟੀ 'ਚ ਕੁਛ ਨਹੀਂ, ਤੇ ਜੇ ਆਪਾਂ ਇਹਨਾਂ ਨੂੰ ਬਾਹਰ ਕੱਢ ਦਈਏ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਾਂ ਅਕਾਲੀ ਦਲ ਦੇ ਵਿੱਚ ਕੁਝ ਨਹੀਂ। ਹਾਲਾਂਕਿ ਅਕਾਲੀ ਦਲ ਦਾ ਅੱਜ ਬੁਰਾ ਹਾਲ ਆ, ਇਹ ਵੀ ਗੱਲ ਸੱਚੀ ਆ, ਪਰ ਗੱਲ ਇਹ ਆ ਵੀ ਅਕਾਲੀ ਦਲ ਬੁਰਾ ਹਾਲ ਹੋਣ ਦੇ ਬਾਵਜੂਦ ਵੀ ਸੁਖਬੀਰ ਬਾਦਲ ਹੋਰਾਂ ਦੇ ਉੱਤੇ ਨਿਰਭਰ ਆ।
ਜਿਹੜੇ ਉਹਨਾਂ ਦੇ ਬਾਕੀ ਸੀਨੀਅਰ ਆਗੂ ਸੀ, ਆਪਾਂ ਇਹੀ ਗੱਲ ਕਹਿੰਦੇ ਨਾ ਕਿ ਫਲਾਣਾ ਵੀ ਤਾਂ ਬਣ ਸਕਦਾ ਸੀ, ਫਲਾਣਾ ਵੀ ਤਾਂ ਬਣ ਸਕਦਾ ਸੀ, ਉਹ ਹੁਣ ਉਹ ਤਾਂ ਸਾਈਡ ਤੇ ਹੋ ਗਏ ਸਾਰੇ, ਉਹ ਹੁਣ ਅੱਡੋ ਅੱਡੀ ਹੋ ਗਏ ਆ। ਕੋਈ ਸੁਧਾਰ ਲਹਿਰ ਵਾਲਾ ਬਣ ਗਿਆ, ਕੋਈ ਪੰਜ ਮੈਂਬਰੀ ਕਮੇਟੀ ਰਾਹੀਂ ਭਰਤੀ ਕਰ ਰਿਹਾ। ਸੋ ਅਕਾਲੀ ਦਲ ਦੇ ਵਿੱਚ ਲੈ ਦੇ ਕੇ ਇੱਕ ਸੁਖਬੀਰ ਬਾਦਲ ਆ, ਜਿਹਦੇ ਉੱਤੇ ਇੱਕ ਵਾਰ ਫਿਰ ਗੁਣਾ ਪੈਣ ਦੀ ਆਸ ਆ ਵੀ ਉਹਨੇ ਫਿਰ ਪ੍ਰਧਾਨ ਬਣ ਜਾਣਾ, ਇਸ ਗੱਲ ਦੀ ਪੂਰੀ ਪੂਰੀ ਆਸ ਹੈਗੀ ਆ। ਹੁਣ ਇਹ ਆਸ ਨੂੰ ਬੂਰ ਕਿੰਨਾ ਕੁ ਲੱਗਦਾ, ਚਲੋ ਇਹ ਤਾਂ ਸਮਾਂ ਦੱਸ ਦਊਗਾ, ਪਰ ਇਹ ਮੰਨਿਆ ਜਾ ਰਿਹਾ ਵੀ ਇਹਨਾਂ ਨੇ ਹੀ ਪ੍ਰਧਾਨ ਆਉਂਦੇ ਸਮੇਂ ਦੇ ਵਿੱਚ ਫੇਰ ਬਣ ਜਾਣਾ। ਲੰਘੇ ਕੱਲ ਅਕਾਲੀ ਦਲ ਦੀ ਇੱਕ ਮਹੱਤਵਪੂਰਨ ਮੀਟਿੰਗ ਹੋਈ ਆ। ਇਸ ਮੀਟਿੰਗ ਦੇ ਵਿੱਚ ਕਈ ਮਹੱਤਵਪੂਰਨ ਨੁਕਤੇ ਵਿਚਾਰੇ ਗਏ ਆ। ਇਹਦੇ ਵਿੱਚ ਇੱਕ ਤਾਂ ਭਰਤੀ ਮੁਹਿੰਮ ਨੂੰ ਸੋਹਣਾ ਹੁਲਾਰਾ ਮਿਲਿਆ, ਇਹਦੀ ਚਰਚਾ ਕੀਤੀ ਗਈ ਆ। ਫਿਰ ਇਸ ਮੀਟਿੰਗ ਦੇ ਵਿੱਚ ਚੰਡੀਗੜ੍ਹ ਵਾਲੀ ਦੇ ਵਿੱਚ ਬਾਰਾਂ ਤਰੀਕ ਮਿੱਥੀ ਗਈ ਆ, ਯਾਨੀ ਕਿ ਬਾਰਾਂ ਅਪ੍ਰੈਲ ਨੂੰ ਅਕਾਲੀ ਦਲ ਦੇ ਪ੍ਰਧਾਨ ਤੇ ਬਾਕੀ ਅਹੁਦੇਦਾਰਾਂ ਦੀ ਚੋਣ ਕੀਤੀ ਜਾਣੀ ਹੈ ਚੰਡੀਗੜ੍ਹ ਦੇ ਵਿੱਚ ਹੀ, ਜਿਹਨੂੰ ਆਪਾਂ ਕਹਿੰਦੇ ਵੀ ਡੈਲੀਗੇਟ ਇਜਲਾਸ ਹੋਣਾ। ਸੋ ਉਹਦੇ ਕਰਕੇ ਮੰਨਿਆ ਜਾ ਰਿਹਾ ਵੀ ਸੁਖਬੀਰ ਬਾਦਲ ਹੋਰੀ ਹੀ ਇੱਕ ਵਾਰੀ ਫੇਰ ਪ੍ਰਧਾਨ ਬਣ ਜਾਣਗੇ। ਤੇ ਉਸ ਤੋਂ ਅਗਲੀ ਗੱਲ ਇਹ ਜੀ ਕਿ ਲੰਘੇ ਕੱਲ੍ਹ ਚਰਨਜੀਤ ਸਿੰਘ ਬਰਾੜ ਜਿਹੜੇ ਕਿ ਅਕਾਲੀ ਦਲ ਸੁਧਾਰ ਲਹਿਰ ਵਾਲੇ ਆ, ਉਹ ਕਹਿੰਦੇ ਵੀ ਜਿਹੜੇ ਬੰਦਿਆਂ ਨੇ ਕਰਕੇ ਪਾਰਟੀ ਦਾ ਭੱਠਾ ਬੈਠਾ, ਉਹਨਾਂ ਬੰਦਿਆਂ ਨੂੰ ਘੁਮਾ ਘੁਮੂ ਕੇ ਉਸੇ ਥਾਂ ਦੇ ਉੱਤੇ ਫੇਰ ਲੈ ਆਉਣਾ, ਇਸੇ ਕਰਕੇ ਤਾਂ ਅਸੀਂ ਉੱਠਦੇ ਨਹੀਂ ਤੇ ਇਸੇ ਕਰਕੇ ਸਾਡਾ ਆਹ ਹਾਲ ਬਣਿਆ ਪਿਆ। ਸੋ ਆਹ ਸਥਿਤੀਆਂ ਭਾਈ ਇਸ ਵੇਲੇ, ਤੇ ਬਾਕੀ ਦੇਖੋ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਇੰਨੀ ਗੱਲ ਜ਼ਰੂਰ ਆ ਵੀ ਭਾਈ ਹਾਲਾਤ ਮੰਦੜੇ ਹੋਏ ਪਏ ਆ, ਅਕਾਲੀ ਦਲ ਨੂੰ ਬਹੁਤ ਮਿਹਨਤ ਦੀ ਲੋੜ ਆ, ਅਕਾਲੀ ਦਲ ਨੂੰ ਬਹੁਤ ਕੁਝ ਕਰਨਾ ਚਾਹੀਦਾ ਜਿਹੜਾ ਕਿ ਹਾਲੇ ਤੱਕ ਹੋਇਆ ਨਹੀਂ।
ਜੀ। ਤੇ ਟਹਿਣਾ ਸਾਹਿਬ, ਜਿਹੜੀ ਕਾਂਗਰਸੀਆਂ ਦੇ ਨਾਲ ਇਹਨਾਂ ਦੀ ਫੁੱਟ ਹੈ, ਅਕਾਲੀਆਂ ਦੀ ਫੁੱਟ ਹੈ, ਉਹ ਵੀ ਜ਼ੋਰਾਂ ਦੇ ਉੱਪਰ ਹੈ ਜੀ ਇਸ ਵੇਲੇ।
ਅਕਾਲੀਆਂ ਤੇ ਕਾਂਗਰਸੀਆਂ ਦੇ ਵਿੱਚ ਦੋਵਾਂ ਦੇ ਵਿੱਚ ਫੁੱਟ ਜ਼ੋਰਾਂ ਦੇ ਉੱਤੇ ਆ। ਆਪਾਂ ਅਕਸਰ ਇਹ ਗੱਲ ਕਹਿ ਦਿੰਦੇ ਹਾਂ, ਅਕਾਲੀਆਂ ਦੇ ਵਿੱਚ ਫੁੱਟ ਬਹੁਤ ਆ, ਅਕਾਲੀਆਂ ਦੇ ਵਿੱਚ ਫੁੱਟ ਬਹੁਤ ਆ, ਅਕਾਲੀ ਪਾਟ ਗਏ, ਅਕਾਲੀ ਪਾਟ ਦੇ ਸ਼ਿਕਾਰ ਆ। ਕਾਂਗਰਸ ਦੇ ਵੱਲ ਵੇਖ ਲਓ, ਕਾਂਗਰਸ ਦੇ ਵਿੱਚ ਇਸ ਤੋਂ ਵੀ ਵੱਧ ਆ। ਕਾਂਗਰਸ ਤਾਂ ਵਿਰੋਧੀ ਧਿਰ ਦੇ ਵਿੱਚ ਆ, ਅਕਾਲੀ ਤਾਂ ਚਲੋ ਨਾ ਹੁਣ ਤਿੰਨਾਂ 'ਚ ਮੰਨਦੇ ਆਪਾਂ, ਨਾ ਤੇਰਾਂ ਦੇ ਵਿੱਚ ਮੰਨਦੇ ਆ, ਉਹ ਤਾਂ ਲੜੀ ਜਾਣ ਜਿੰਨੇ ਕਹੇਗੇ ਲੜੀ ਜਾਣ। ਪਰ ਜਿਹੜੀ ਪਾਰਟੀ ਇਹ ਗੱਲ ਕਹਿੰਦੀ ਵੀ ਸਤਾਈ 'ਚ ਸਾਡੀ ਸਰਕਾਰ ਬਣੂ ਹੀ ਬਣੂ, ਤੁਸੀਂ ਉਸ ਪਾਰਟੀ ਦਾ ਹਾਲ ਦੇਖ ਲਓ ਵੀ ਅੱਜ ਦੀ ਤਰੀਕ ਦੇ ਵਿੱਚ ਹੋਇਆ ਕੀ ਪਿਆ। ਇੱਧਰ ਦੇਖੋ ਸੁਲਤਾਨਪੁਰ ਲੋਧੀ ਦੇ ਵਿੱਚ ਦੋ ਰੈਲੀਆਂ ਇੱਕੋ ਦਿਨ ਹੋਈਆਂ, ਇੱਕ ਪਾਸੇ ਰਾਣਾ ਗੁਰਜੀਤ ਸਿੰਘ ਦੀ ਤੇ ਉਹਨਾਂ ਦੇ ਪੁੱਤ ਰਾਣਾ ਇੰਦਰ ਪ੍ਰਤਾਪ ਸਿੰਘ ਹੋਰਾਂ ਦੀ, ਤੇ ਦੂਜੇ ਪਾਸੇ ਰੈਲੀ ਕਿਹਦੀ ਸੀ ਜੀ? ਦੂਜੇ ਪਾਸੇ ਸੀ ਸਾਰੀ ਕਾਂਗਰਸ ਦੀ। ਉਹ 'ਚ ਪਹੁੰਚੇ ਸੀ ਰਾਜਾ ਵੜਿੰਗ, ਤ੍ਰਿਪਤ ਰਜਿੰਦਰ ਸੌਰੀ ਸੁਖਜਿੰਦਰ ਸਿੰਘ ਰੰਧਾਵਾ, ਉਹਦੇ 'ਚ ਪਹੁੰਚੇ ਸੀ ਨਵਤੇਜ ਸਿੰਘ ਚੀਮਾ ਦੇ ਹੱਕ 'ਚ ਰੱਖੀ ਗਈ ਸੀਗੀ, ਪ੍ਰਤਾਪ ਸਿੰਘ ਬਾਜਵਾ ਉਹਦੇ 'ਚ ਪਹੁੰਚੇ ਸੀ, ਹੋਰ ਬੜੇ ਆਗੂ ਪਹੁੰਚੇ ਸੀਗੇ। ਸੋ ਮਤਲਬ ਇਹ ਆ ਵੀ ਇੱਕੋ ਸ਼ਹਿਰ ਦੇ ਵਿੱਚ ਇੱਕੋ ਦਿਨ ਦੋ ਦੋ ਰੈਲੀਆਂ। ਫਿਰ ਉਸ ਤੋਂ ਇਲਾਵਾ ਤੁਸੀਂ ਗੱਲ ਕਰ ਲਓ ਲੁਧਿਆਣੇ ਦੀ, ਲੁਧਿਆਣੇ 'ਚ Bharat ਭੂਸ਼ਣ ਆਸ਼ੂ ਨੂੰ ਉਮੀਦਵਾਰ ਬਣਾਇਆ, ਪਰ Bharat ਭੂਸ਼ਣ ਆਸ਼ੂ ਦੀ ਤੇ ਰਾਜਾ ਵੜਿੰਗ ਦੀ ਦਾਲ ਨਹੀਂ ਗਲਦੀ। ਜਦੋਂ ਰਾਜਾ ਵੜਿੰਗ ਨੂੰ ਲੁਧਿਆਣੇ ਤੋਂ ਉਮੀਦਵਾਰ ਬਣਾਇਆ ਸੀਗਾ ਲੋਕ ਸਭਾ ਚੋਣਾਂ ਵਾਸਤੇ, ਉਦੋਂ ਆਸ਼ੂ ਹੋਰੀ ਟਿਕਟ ਦੇ ਚਾਹਵਾਨ ਸੀ, ਆਸ਼ੂ ਨੂੰ ਟਿਕਟ ਨਹੀਂ ਮਿਲੀ, ਰਾਜੇ ਵੜਿੰਗ ਨੂੰ ਮਿਲ ਗਈ, ਇੱਧਰੋਂ ਮਾਲਵੇ ਦੇ ਵਿੱਚੋਂ ਲਿਆ ਕੇ ਦਿੱਤੀ ਆ। ਉਸ ਤੋਂ ਬਾਅਦ ਇਹਨਾਂ ਦੀ ਆਪਸ ਦੇ ਵਿੱਚ ਫੁੱਟ ਹੈਗੀ ਆ। ਸੋ ਹੁਣ ਆਸ਼ੂ ਨੂੰ ਟਿਕਟ ਮਿਲੀ ਆ ਤੇ ਰਾਜਾ ਵੜਿੰਗ ਹੋਰਾਂ ਦੇ ਨਾਲ ਦਾਲ ਨਹੀਂ ਗਲਦੀ ਗੀ। ਸੋ ਭਾਈ ਇਹ ਕਾਂਗਰਸ ਦੇ ਵਿੱਚ ਵੀ ਕੰਮ ਚੱਲੀ ਜਾਂਦਾ, ਇਹ ਕੰਮ ਅਕਾਲੀਆਂ ਦੇ ਵਿੱਚ ਵੀ ਆ। ਇਹਨਾਂ ਕੰਮਾਂ ਦੇ ਵਿੱਚ ਜੇਕਰ ਕੋਈ ਪਾਰਟੀ ਹਾਲੇ ਤੱਕ ਬਚੀ ਆ, ਉਹ ਬੀਜੇਪੀ ਆ। ਉਹਦਾ ਕਾਰਨ ਹੈ ਕਿ ਬੀਜੇਪੀ ਦਾ ਤੰਤਰ ਬਹੁਤ ਵੱਡਾ, ਬੀਜੇਪੀ ਦੇ ਵਿੱਚ ਵਿਰੋਧ ਵੀ ਹੋਵੇ ਪਰ ਉਹ ਵਿਰੋਧ ਜ਼ਾਹਰ ਨਹੀਂ ਕਰ ਸਕਦੇ। ਤੁਸੀਂ ਦੇਖੋ ਵੀ ਇੰਨੇ ਕਾਂਗਰਸੀ ਬੰਦਿਆਂ ਨੂੰ ਅਹੁਦੇਦਾਰ ਬਣਾਇਆ, ਵੱਖ-ਵੱਖ ਰੁਤਬਿਆਂ ਤੇ ਬਿਠਾਤਾ, ਕਿਸੇ ਟਕਸਾਲੀ ਬੀਜੇਪੀ ਦੇ ਆਗੂ ਨੇ ਖੁੱਲ੍ਹ ਕੇ ਗੱਲ ਕਹੀ ਵੀ ਭਾਈ ਅਸੀਂ ਇਹਦੀ ਖਿਲਾਫਤ ਕਰਦੇ ਆ, ਉਹ ਬੰਦੇ ਨੂੰ ਜ਼ਾਬਤੇ ਦੇ ਵਿੱਚ ਰੱਖਦੇ ਆ ਵੀ ਭਾਈ ਤੁਸੀਂ ਸਾਡੇ ਖਿਲਾਫ ਨਹੀਂ ਬੋਲਣਾ, ਸਾਡੇ ਫੈਸਲਿਆਂ ਦੇ ਖਿਲਾਫ ਨਹੀਂ ਬੋਲਣਾ, ਤੇ ਬਾਕੀ ਤਾਂ ਸਾਰੇ ਆਪਸ ਦੇ ਵਿੱਚ ਲੜੀ ਭਿੜੀ ਜਾਂਦੇ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਇੱਕ ਵੀਡੀਓ ਬਹੁਤ ਵੱਡੇ ਪੱਧਰ ਦੇ ਉੱਪਰ ਵਾਇਰਲ ਹੋ ਰਹੀ ਹੈ ਜੀ ਸੋਸ਼ਲ ਮੀਡੀਆ ਦੇ ਉੱਪਰ, ਚੇਤਨ ਸਿੰਘ ਜੌੜਾ ਮਾਜਰਾ ਹੋਰਾਂ ਦੀ ਇਹ ਵੀਡੀਓ ਆ, ਕਹਿੰਦੇ ਇਹਨੂੰ ਲੈ ਕੇ ਵੀ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਜੀ।
ਦੇਖੋ, ਚੇਤਨ ਸਿੰਘ ਜੌੜਾ ਮਾਜਰਾ ਪਹਿਲਾਂ ਮੰਤਰੀ ਹੁੰਦੇ ਸੀਗੇ, ਹੁਣ ਉਹ ਵਿਧਾਇਕ ਆ। ਚੇਤਨ ਸਿੰਘ ਜੌੜਾ ਮਾਜਰਾ ਉਹ ਬੰਦੇ ਆ ਜਿਨ੍ਹਾਂ ਨੇ ਕਿਸੇ ਵੇਲੇ ਫਰੀਦਕੋਟ ਵੱਲ ਦੇ ਵੀਸੀ ਮੇਰੇ ਖਿਆਲ ਰਾਜ ਬਹਾਦਰ ਸਿੰਘ, ਉਹਨਾਂ ਨੂੰ ਗੰਦੇ ਗੱਦਿਆਂ ਦੇ ਉੱਤੇ ਵੀ ਪਾਇਆ ਸੀਗਾ। ਇਹ ਗੱਲ ਕਹੀ ਸੀ ਵੀ ਆਹ ਕੋਈ ਗੱਦੇ ਆ, ਤੁਸੀਂ ਆਪ ਪੈ ਕੇ ਦਿਖਾਓ। ਉਦੋਂ ਬੜੀ ਚਰਚਾ ਚੱਲੀ ਸੀ ਵੀ ਭਾਈ ਇਹਨਾਂ ਨੇ ਕਿਸ ਤਰੀਕੇ ਨਾਲ ਵੀਸੀ ਨੂੰ ਏਦਾਂ ਪਾਤਾ, ਬੇਇੱਜ਼ਤੀ ਹੋ ਗਈ, ਉਹਨਾਂ ਨੇ ਅਸਤੀਫਾ ਦਿੱਤਾ ਵੀਸੀ ਨੇ, ਬੜਾ ਕੁਝ ਹੋਇਆ। ਹੁਣ ਚੇਤਨ ਸਿੰਘ ਜੌੜੇ ਮਾਜਰਾ ਗਏ ਸੀਗੇ ਜੀ, ਇਹ ਪਰਸੋਂ ਦੀ ਗੱਲ ਆ, ਜਦੋਂ ਸਮਾਣਾ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ, ਉਹ ਪ੍ਰੋਗਰਾਮ ਆਪਾਂ ਜਾਣਦੇ ਕਿ ਅੱਜ ਕੱਲ੍ਹ ਚੱਲਦੇ ਆ ਜੀ ਕਿ ਸਰਕਾਰ ਦੀਆਂ ਪ੍ਰਾਪਤੀਆਂ ਵਾਲੇ, ਸਿੱਖਿਆ ਨੂੰ ਵਧੀਆ ਦਰਸਾਉਣ ਵਾਲੇ ਪ੍ਰੋਗਰਾਮ ਚੱਲਦੇ ਆ, ਤੇ ਇਹ ਉੱਥੇ ਹਿੱਸਾ ਲੈਣ ਦੇ ਲਈ ਗਏ ਸੀਗੇ, ਜਿਹਨੂੰ ਆਪਾਂ ਨਵੀਂ ਸਿੱਖਿਆ ਕ੍ਰਾਂਤੀ ਕਹਿੰਦੇ ਆ। ਉੱਥੇ ਜਦੋਂ ਇਹ ਗਏ ਤੇ ਸਟੇਜ ਦੇ ਉੱਤੇ ਖੜ੍ਹ ਕੇ ਬੜਾ ਗਰਮ ਬੋਲੇ, ਬੜਾ ਤੱਤਾ ਬੋਲੇ। ਇਹ ਅਧਿਆਪਕਾਂ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਨਹੀਂ ਸੀਗੇ। ਇਹਨਾਂ ਨੇ ਕਾਫੀ ਉੱਥੇ ਤੱਤੇ ਭਾਰੇ ਹੋ ਕੇ ਗੱਲ ਕਹੀ ਆ ਵੀ ਤੁਸੀਂ ਭੱਠਾ ਬਿਠਾਤਾ, ਆਹ ਕੋਈ ਪ੍ਰੋਗਰਾਮ ਹੁੰਦਾ, ਇਹਨੂੰ ਪ੍ਰੋਗਰਾਮ ਕਹਿੰਦੇ ਆ, ਤੁਸੀਂ ਬਿਲਕੁਲ ਨਿਕੰਮੇ ਆ, ਤੁਸੀਂ ਫੇਲ ਹੋ ਗਏ ਇਹਨਾਂ ਕੰਮਾਂ ਦੇ ਵਿੱਚ, ਨਾ ਕਿਸੇ ਵਿਦਿਆਰਥੀ ਦੇ ਵਿੱਚ ਕੋਈ ਇੱਥੇ ਹੈਗੀ ਜੀ ਡਿਸਪਲਿਨ ਹੈਗਾ, ਨਾ ਹੀ ਅਧਿਆਪਕ ਪੂਰੇ ਹੈਗੇ ਆ, ਨਾ ਪੇਰੈਂਟਸ ਇੱਥੇ ਹੈਗੇ ਆ, ਕਾਹਦਾ ਪ੍ਰੋਗਰਾਮ, ਇਹ ਕਿਹੜੀ ਗੱਲ ਤੁਸੀਂ ਕਰਦੇ ਆ, ਮੈਂ ਤੁਹਾਡੀਆਂ ਸ਼ਿਕਾਇਤਾਂ ਲਾਊਂਗਾ ਜਾ ਕੇ ਸੀ ਐਮ ਸਾਹਿਬ ਨੂੰ, ਮੈਂ ਤੁਹਾਡੇ ਬਾਰੇ ਦੱਸੂਗਾ ਉਹਨਾਂ ਨੂੰ ਸਭ ਕੁਝ ਜਾ ਕੇ। ਸੋ ਉਸ ਤੋਂ ਬਾਅਦ ਟੀਚਰ ਡੈਮੋਕ੍ਰੈਟਿਕ ਫਰੰਟ ਆ ਜਿਹੜਾ, ਉਹ ਜੌੜੇ ਮਾਜਰਾ ਦੇ ਖਿਲਾਫ ਹੋ ਗਿਆ। ਉਹ ਕਹਿੰਦੇ ਵੀ ਦੇਖੋ ਇਹਨਾਂ ਨੇ ਅਧਿਆਪਕਾਂ ਦੀ ਬੇਇੱਜ਼ਤੀ ਕੀਤੀ ਆ, ਅਧਿਆਪਕਾਂ ਦੇ ਸਨਮਾਨ ਦੇ ਉੱਤੇ ਸੱਟ ਮਾਰੀ ਆ। ਉਧਰ ਜੌੜੇ ਮਾਜਰਾ ਹੋਰੀ ਇਹ ਗੱਲ ਕਹਿੰਦੇ ਵੀ ਭਾਈ ਸਨਮਾਨ ਦੇ ਉੱਤੇ ਸੱਟ ਮਾਰਨ ਵਾਲੀ ਕਿਹੜੀ ਗੱਲ ਆ, ਜਦੋਂ ਸਰਕਾਰੀ ਪ੍ਰੋਗਰਾਮ ਰੱਖਿਆ ਹੋਇਆ ਤੁਸੀਂ ਉੱਥੇ ਪਹੁੰਚਦੇ ਕਿਉਂ ਨਹੀਂ, ਤੁਸੀਂ ਵੇਲੇ ਸਿਰ ਕਿਉਂ ਨਹੀਂ ਪਹੁੰਚਦੇ, ਕਦੇ ਕੋਈ ਬੱਚੇ ਕਿੱਧਰ ਤੁਰੇ ਫਿਰਦੇ ਆ, ਕਦੇ ਕੋਈ ਟੀਚਰ ਕਿੱਧਰ ਤੁਰੇ ਫਿਰਦੇ ਆ। ਵੀ ਜਦੋਂ ਤੁਹਾਨੂੰ ਸਰਕਾਰੀ ਸਮਾਗਮ ਦੇ ਵਾਸਤੇ ਬੁਲਾਇਆ ਗਿਆ ਸੀ, ਤੁਹਾਡਾ ਫਰਜ਼ ਬਣਦਾ ਉੱਥੇ ਆਉਣ ਦਾ। ਸੋ ਉਹਨਾਂ ਨੇ ਆਹ ਗੱਲਾਂ ਕਹੀਆਂ, ਪਰ ਰੌਲਾ ਗੋਲਾ ਕਾਫੀ ਪੈ ਗਿਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਰਾਜਪਾਲ ਸਾਹਿਬ ਦੀ Punjab 'ਚ ਨਸ਼ਿਆਂ ਦੇ ਵਿਰੁੱਧ ਜਿਹੜੀ ਉਹਨਾਂ ਨੇ ਯਾਤਰਾ ਸ਼ੁਰੂ ਕੀਤੀ ਸੀ ਉਹ ਸਮਾਪਤ ਹੋ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਰਾਜਪਾਲ ਸਾਹਿਬ ਦੀ ਨਸ਼ਿਆਂ ਦੇ ਖਿਲਾਫ ਜਿਹੜੀ ਯਾਤਰਾ ਸੀ ਉਹ ਪਤਾ ਲੱਗਾ ਵੀ ਭਾਈ ਸਮਾਪਤ ਹੋ ਗਈ ਆ। ਇਹ ਜਿਹੜੀ ਯਾਤਰਾ ਇਹ ਖਤਮ ਹੋ ਗਈ ਆ ਹੁਣ। ਤੇ ਇਹ ਕੁਛ ਕੁ ਦਿਨਾਂ ਦੀ ਮਾਝਾ ਖੇਤਰ ਦੇ ਵਿੱਚ ਯਾਤਰਾ ਸੀ ਜਿਹੜੀ ਕਿ ਰਾਜਪਾਲ ਸਾਹਿਬ ਦੇ ਵੱਲੋਂ, ਗੁਲਾਬ ਚੰਦ ਕਟਾਰੀਆ ਦੇ ਵੱਲੋਂ ਤੇ ਇਹ ਕੱਢੀ ਗਈ ਸੀ। ਇਸ ਯਾਤਰਾ ਦਾ ਮਕਸਦ ਇਹ ਸੀਗਾ ਵੀ ਇੱਕ ਤਾਂ ਟੋਹ ਕੇ ਦੇਖਿਆ ਜਾਵੇ ਕਿ ਮਾਝਾ ਖੇਤਰ ਦੇ ਵਿੱਚ ਨਸ਼ੇ ਕਿੰਨੇ ਕੁ ਆ, ਦੂਜਾ ਇਹ ਆ ਵੀ ਜਵਾਨੀ ਦੇ ਵਿੱਚ ਲੋਕਾਂ ਦੇ ਵਿੱਚ ਅਲਖ ਜਗਾਈ ਜਾਵੇ ਕਿ ਭਾਈ ਤੁਸੀਂ ਨਸ਼ੇ ਨਾ ਕਰਿਆ ਕਰੋ। ਚਲੋ ਵਧੀਆ ਗੱਲ ਆ ਭਾਈ, ਅਸੀਂ ਵੀ ਚਾਹੁੰਦੇ ਵੀ ਨਸ਼ੇ ਨਾ ਕਰਿਆ ਕਰਨ, ਪਰ ਗੱਲ ਇਹ ਜੀ ਕਿ Punjab ਦੀ ਸਰਕਾਰ ਕਹਿੰਦੀ ਅਸੀਂ ਵੀ ਨਸ਼ਿਆਂ ਨੂੰ ਰੋਕ ਰਹੇ ਹਾਂ, ਉਧਰ ਰਾਜਪਾਲ ਸਾਹਿਬ ਕਹਿੰਦੇ ਅਸੀਂ ਵੀ ਚੁਕੰਨੇ ਕਰ ਰਹੇ ਹਾਂ, ਤੇ ਹੁਣ ਰਿਜ਼ਲਟ ਕੀ ਆਉਣਗੇ ਇਹ ਰਿਜ਼ਲਟ ਦੇ ਉੱਤੇ ਨਿਰਭਰ ਕਰਦੀ ਗੱਲ ਆ। ਪਰ ਮੈਂ ਇੱਕ ਗੱਲ ਮੇਰੇ ਚੇਤੇ ਦੇ ਵਿੱਚੋਂ ਹੋਰ ਨਾ ਵਿਸਰ ਜੇ, ਲੰਘੇ ਕੱਲ੍ਹ ਧਮਾਕਾ ਹੋਇਆ ਸੀਗਾ manoranjankalia ਦੇ ਘਰ ਰਾਤ ਦੇ ਵੇਲੇ। ਉਹ ਜਿਨ੍ਹਾਂ ਨੇ ਧਮਾਕਾ ਕੀਤਾ ਸੀਗਾ ਦੋ ਜਣਿਆਂ ਨੇ, ਉਹ ਸਾਰੇ ਫੜ ਲਏ ਆ। manoranjankalia ਸਾਬਕਾ ਮੰਤਰੀ ਹੈਗੇ ਆ ਬੀਜੇਪੀ ਦੇ, ਇਸ ਵੇਲੇ ਵੀ ਉਹ ਬੀਜੇਪੀ ਦੇ ਵਿੱਚ ਹੈ, jalandhar ਦੇ ਵਿੱਚ ਉਹਨਾਂ ਦਾ ਘਰ ਆ। jalandhar ਵਾਲੇ ਘਰ ਦੇ ਵਿੱਚ ਅੱਧੀ ਰਾਤ ਦੇ ਵੇਲੇ ਤੇ ਉਹਨਾਂ ਦੇ ਘਰ ਦੇ ਵਿੱਚ ਧਮਾਕਾ ਹੋਇਆ ਸੀ ਤੇ ਉਸ ਤੋਂ ਬਾਅਦ ਇਹ ਖਬਰਾਂ ਆਈਆਂ ਸੀ ਵੀ ਭਾਈ ਉੱਥੇ ਸਾਰੀ ਪੁਲਿਸ ਪਹੁੰਚ ਗਈ, ਇਹਦੀ ਬੜੀ ਹਲਾਲਾ ਹੋ ਗਈ ਇਸ ਗੱਲ ਦੀ ਵੀ ਭਾਈ ਆਹ ਕੀ ਬਣ ਗਿਆ, ਆਹ ਕੀ ਬਣ ਗਿਆ, ਆਹ ਕੀ ਬਣ ਗਿਆ। ਚਲੋ ਹੁਣ ਇਹ ਪਤਾ ਲੱਗਾ ਵੀ ਦੋ ਜਣੇ ਸੀਗੇ, ਉਹ ਗ੍ਰਿਫਤਾਰ ਕਰ ਲਏ ਗਏ ਆ। ਕਹਿੰਦੇ ਵੀ ਛੋਟੇ ਹਾਥੀ ਦੇ ਵਿੱਚ ਉਹ ਆਏ ਸੀਗੇ ਤੇ ਉਹਨਾਂ ਦੇ ਵੱਲੋਂ ਇੱਥੇ ਕਾਂਡ ਕਰਕੇ ਤੇ ਫਰਾਰ ਹੋਇਆ ਗਿਆ, ਇਹ ਜਾਣਕਾਰੀ ਪ੍ਰਾਪਤ ਹੋਈ ਆ। ਤੇ ਉਹਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ। ਉਹ ਛੋਟ ਸੌਰੀ ਉਹ ਈ ਰਿਕਸ਼ਾ ਜਿਹੜਾ, ਉਹ ਈ ਰਿਕਸ਼ਾ ਵੀ ਕਾਬੂ ਦੇ ਵਿੱਚ ਕਰ ਲਿਆ। ਤੇ ਉਸ ਤੋਂ ਅਗਲੀ ਗੱਲ ਇੱਕ ਮਹੱਤਵਪੂਰਨ ਇਹ ਆ ਵੀ ਹੁਣ ਸਵਾਲ ਇਹ ਪੈਦਾ ਹੋ ਰਿਹਾ, ਬੀਜੇਪੀ ਨੇ ਕੱਲ੍ਹ ਬੜਾ ਮੁੱਦਾ ਚੁੱਕਿਆ ਪ੍ਰਦਰਸ਼ਨ ਕਰਕੇ। ਉਹ ਕਹਿੰਦੇ ਵੀ ਦੇਖੋ ਦੁੱਖ ਦੀ ਗੱਲ ਆ ਕਿ Punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਵਿਗੜ ਗਈ ਆ, Punjab ਦੇ ਵਿੱਚ ਕਦੇ ਗਰਨੇਡ ਧਮਾਕਾ ਹੋ ਜਾਂਦਾ, ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ, ਵੀ ਆਹ Punjab ਦੀ ਸਥਿਤੀ ਹੈਗੀ ਆ। ਦੇਖੋ Punjab ਦੀ ਸਰਕਾਰ ਤਾਂ ਫੇਲ ਹੋਈ ਆ, ਪਰ ਇਹਦੇ ਵਿੱਚ ਕੇਂਦਰ ਦੀਆਂ ਏਜੰਸੀਆਂ ਵੀ ਤਾਂ ਫੇਲ ਹੋਈਆਂ। ਜਿਹੜੀਆਂ ਸੂਹੀਆ ਏਜੰਸੀਆਂ ਹੁੰਦੀਆਂ, ਜਿਨ੍ਹਾਂ ਨੇ ਘਟਨਾ ਵਾਪਰਨ ਤੋਂ ਪਹਿਲਾਂ ਹੀ ਪਤਾ ਲਾਉਣਾ ਹੁੰਦਾ ਵੀ ਭਾਈ ਇੱਥੇ ਆਹ ਕੁਝ ਹੋ ਜਾਣਾ, ਉਹ ਵੀ ਤਾਂ ਸਾਰੀਆਂ ਫੇਲ ਹੀ ਆ Punjab ਦੇ ਵਿੱਚ, ਕਿਉਂਕਿ ਨਾ ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਕਿਹੜੇ ਥਾਣੇ ਤੇ ਹਮਲਾ ਹੋਣਾ, ਨਾ ਪਤਾ ਲੱਗਦਾ ਕਿਹੜੇ ਨੇਤਾ ਦੇ ਘਰ ਤੇ ਹੋਣਾ, ਤੇ ਫਿਰ ਭਾਈ ਤੁਹਾਨੂੰ ਜਾਣਕਾਰੀ ਕਿਹੜੀ ਹੁੰਦੀ ਹੈ। ਸੋ ਹੈਗੀਆਂ ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਹੀ ਆ।
ਜੀ ਬਿਲਕੁਲ, ਸੌ ਫੀਸਦੀ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ ਕਿ ਫੇਲ ਤਾਂ ਸਾਰੇ ਹੀ ਨੇ ਆਪੋ ਆਪਣੇ ਫਰੰਟ ਦੇ ਉੱਪਰ। ਖੈਰ ਅੱਗੇ ਵਧਦੇ ਆ, ਉਧਰ Punjab ਸਰਕਾਰ ਦੀ ਜਿਹੜੀ ਉਹ ਮੁਹਿੰਮ ਚੱਲ ਰਹੀ ਹੈ ਜੀ ਯੁੱਧ ਨਸ਼ਿਆਂ ਵਿਰੁੱਧ, ਕਹਿੰਦੇ ਉਹਦੇ ਤਹਿਤ ਫਰੀਦਕੋਟ ਦੇ ਵਿੱਚ ਨਸ਼ਾ ਤਸਕਰ ਦੇ ਘਰ ਤੇ ਚੱਲਿਆ ਜੀ ਬੁਲਡੋਜ਼ਰ।
ਹਾਂ ਬਿਲਕੁਲ ਜੀ ਬਿਲਕੁਲ, ਫਰੀਦਕੋਟ ਦੇ ਵਿੱਚ ਨਸ਼ਾ ਤਸਕਰ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾਇਆ ਗਿਆ। ਇਹ ਪ੍ਰਗਟ ਸਿੰਘ ਨਾਂ ਦਾ ਨਸ਼ਾ ਤਸਕਰ ਹੈ ਜੀ, ਉਹਦੇ ਘਰ ਦੇ ਉੱਤੇ ਬੁਲਡੋਜ਼ਰ ਚਲਾਇਆ ਗਿਆ ਤੇ ਕਹਿੰਦੇ ਵੀ ਭਾਈ ਇਹਨੇ ਬਹੁਤ ਹੀ ਅੱਤ ਕੀਤੀ ਪਈ ਸੀਗੀ ਤੇ ਇਹਦੇ ਵੱਲੋਂ ਬਹੁਤ ਕੁਝ ਗਲਤ ਕੀਤਾ ਗਿਆ ਸੀ, ਇਸ ਕਰਕੇ ਇਹਦੇ ਘਰ ਦੇ ਉੱਤੇ ਹੁਣ ਬੁਲਡੋਜ਼ਰ ਚਲਾ ਦਿੱਤਾ ਗਿਆ। ਜਿਹੜੀ ਜਾਣਕਾਰੀ ਮਿਲੀ ਹੈ ਵੀ ਇਹਦੇ ਉੱਤੇ ਕਈ ਤਰ੍ਹਾਂ ਦੇ ਕਹਿੰਦੇ ਪਰਚੇ ਦਰਜ ਆ, ਤੇ ਇਹ ਪਰਚਿਆਂ ਤੋਂ ਬਾਅਦ ਇਹ ਨਵੀਂ ਖਬਰ ਆਈ ਹੈ ਵੀ ਭਾਈ ਇਹਦੇ ਘਰ ਨੂੰ ਹੁਣ ਢਾਹ ਦਿੱਤਾ ਗਿਆ। ਬਾਜੀਗਰ ਬਸਤੀ ਆ ਫਰੀਦਕੋਟ ਦੇ ਵਿੱਚ ਤੇ ਉੱਥੇ। ਪਰ ਨਾ ਮੈਨੂੰ ਕਦੇ ਕਦੇ ਇੱਕ ਜਾਣਕਾਰੀ ਅਧੂਰੀ ਲੱਗਦੀ ਆ। ਖਬਰ ਦੇ ਵਿੱਚ ਇਹ ਵੀ ਲਿਖਿਆ ਹੁੰਦਾ ਕਿ ਉਹਨੇ ਨਜਾਇਜ਼ ਤਰੀਕੇ ਦੇ ਨਾਲ ਆਪਣਾ ਘਰ ਬਣਾਇਆ ਸੀ ਕਬਜ਼ਾ ਕਰਕੇ ਥਾਂ ਤੇ। ਇਹਨੂੰ ਕਈ ਵਾਰ ਨੋਟਿਸ ਜਾਰੀ ਕੀਤੇ ਗਏ ਸਨ। ਜੇ ਭਾਈ ਨੋਟਿਸ ਜਾਰੀ ਕੀਤੇ ਗਏ ਸਨ, ਨਜਾਇਜ਼ ਤਰੀਕੇ ਨਾਲ ਕਬਜ਼ਾ ਕਰਕੇ ਘਰ ਬਣਾਇਆ ਸੀ, ਫਿਰ ਤਾਂ ਗੱਲ ਹੀ ਇੱਕ ਪਾਸੜ ਹੋ ਜਾਂਦੀ ਵੀ ਭਾਈ ਇਹਨੇ ਕਬਜ਼ਾ ਕੀਤਾ ਸੀਗਾ, ਆਪਾਂ ਇਸ ਕਰਕੇ ਘਰ ਢਾਇਆ। ਜਾਂ ਤਾਂ ਇਹ ਗੱਲ ਕਹੀ ਜਾਵੇ ਵੀ ਭਾਈ ਤੁਸੀਂ ਨਸ਼ਿਆਂ ਦੇ ਤਸਕਰਾਂ, ਤੁਹਾਡਾ ਤਾਂ ਕਰਕੇ ਘਰ ਢਾਇਆ, ਤੁਸੀਂ ਭਾਵੇਂ ਵਾਜਬ ਥਾਂ ਦੇ ਉੱਤੇ ਰਹਿੰਦੇ ਆ ਭਾਵੇਂ ਗੈਰ ਵਾਜਬ ਥਾਂ ਦੇ ਉੱਤੇ ਰਹਿੰਦੇ ਆ, ਪਰ ਇਹਦੇ ਵਿੱਚ ਦੁਚਿੱਤੀ ਜਿਹੀ ਵਾਲੀਆਂ ਗੱਲਾਂ ਕਈ ਵਾਰ ਆ ਜਾਂਦੀਆਂ ਜੀ।
ਜੀ ਬਿਲਕੁਲ, ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਔਰ ਇਹਨੂੰ ਲੈ ਕੇ ਲੋਕ ਵਿਰੋਧ ਵੀ ਬਹੁਤ ਜ਼ਿਆਦਾ ਕਰ ਰਹੇ ਨੇ ਕਿ ਆਖਰਕਾਰ ਘਰ ਢਾਉਣ ਦੀ ਲੋੜ ਕੀ ਹੈ, ਵੈਸੇ ਸਖਤ ਸਜ਼ਾ ਦਿਓ। ਕੀ ਲੱਗਦਾ ਵੀ ਕੋਈ ਮੋੜਾ ਪਊਗਾ ਇਸ ਸਭ ਕੁਝ ਨੂੰ?
ਨਹੀਂ, ਮੋੜਾ ਨਹੀਂ ਪੈਣਾ ਜੀ। ਦੇਖੋ ਤੁਸੀਂ ਦੇਖ ਲਿਓ, ਆਹ ਮੋੜਾ ਪੈਣ ਦਾ ਮਹੀਨਾ ਅਗਲਾ, ਮੈਂ ਤਾਂ ਕਹਿਣਾ ਵੀ ਇੱਕ ਮਾਰਚ ਨੂੰ ਸ਼ੁਰੂ ਹੋਈ ਸੀ Punjab ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਆਹ ਮੁਹਿੰਮ, ਤੇ ਪਰ ਗੱਲ ਇਹ ਜੀ ਕਿ ਉਸ ਤੋਂ ਬਾਅਦ ਮਾਰਚ, ਅਪ੍ਰੈਲ, ਮਈ, ਤਿੰਨ ਮਹੀਨਿਆਂ ਤੋਂ ਬਾਅਦ ਤੇ ਚੌਥੇ ਮਹੀਨੇ ਮਤਲਬ ਵੀ ਜੂਨ ਦੇ ਵਿੱਚ ਨਸ਼ੇ ਖਤਮ ਹੋ ਜਾਣੇ ਚਾਹੀਦੇ ਆ। ਇਹ ਨਸ਼ੇ ਖਤਮ ਹੋਣੇ ਨਹੀਂ ਗੇ ਜੀ। ਨਸ਼ੇ ਵੇਚਣ ਵਾਲੇ ਵੀ ਉਵੇਂ ਹੀ ਆ, ਨਸ਼ੇ ਖਰੀਦਣ ਵਾਲੇ ਵੀ ਉਵੇਂ ਹੀ ਆ। ਅੱਜ ਵੀ ਤਾਂ ਓਵਰਡੋਜ਼ ਦੇ ਕਰਕੇ ਮੌਤਾਂ ਹੋ ਰਹੀਆਂ। ਤੁਸੀਂ ਅਖਬਾਰਾਂ ਪੜ੍ਹ ਲਓ, ਇੱਕ ਹਫ਼ਤੇ ਦੇ ਵਿੱਚ ਦੋ ਤਿੰਨ ਓਵਰਡੋਜ਼ ਦੇ ਕਰਕੇ ਮਰਨ ਵਾਲਿਆਂ ਦੀਆਂ ਖਬਰਾਂ ਆ ਜਾਂਦੀਆਂ। ਤੇ ਜੇ ਮੰਨ ਲਓ ਨਸ਼ਿਆਂ ਦੇ ਕਰਕੇ, ਓਵਰਡੋਜ਼ ਦੇ ਕਰਕੇ ਸਭ ਕੁਝ ਪਹਿਲਾਂ ਵਾਂਗੂ ਹੀ ਚੱਲਦਾ, ਤੇ ਫਿਰ ਆਪਾਂ ਇਸ ਚੱਕਰ ਤੋਂ ਵਿੱਚੋਂ ਲੈਣਾ ਕੀ ਆ? ਵੱਡੀ ਗਿਣਤੀ ਦੇ ਵਿੱਚ ਲੋਕ ਇਹ ਗੱਲ ਕਹਿੰਦੇ ਆ ਵੀ ਦੇਖੋ, ਕਿਸੇ ਬੰਦੇ ਨੇ ਗਲਤ ਤਰੀਕੇ ਦੇ ਨਾਲ ਪੈਸਿਆਂ ਨਾਲ ਘਰ ਬਣਾਇਆ, ਉਹਦੇ ਘਰ ਨੂੰ ਢਾਉਣ ਦੀ ਥਾਂ ਦੇ ਉੱਤੇ ਉਹਨੂੰ ਕੋਈ ਹੋਰ ਬਣਦੀ ਸਰਦੀ ਸਜ਼ਾ ਦਿੱਤੀ ਜਾਵੇ। ਘਰ ਢਾਹ ਕੇ ਤਾਂ ਜੇ ਮੰਨ ਲਓ ਉਸ ਘਰ ਦੇ ਵਿੱਚ ਛੇ ਜਣੇ ਰਹਿੰਦੇ ਹੋਣ, ਪੰਜ ਰਹਿੰਦੇ ਹੋਣ, ਦਸ ਰਹਿੰਦੇ ਹੋਣ, ਚਾਰ ਰਹਿੰਦੇ ਹੋਣ, ਗਲਤੀ ਤਾਂ ਕਿਸੇ ਇੱਕ ਦੀ ਹੋ ਸਕਦੀ ਆ, ਤੇ ਬਾਕੀਆਂ ਨੂੰ ਆਪਾਂ ਛੱਤ ਤੋਂ ਸੱਖਣੇ ਕਿਉਂ ਕਰਨਾ? ਨਿੱਕੇ ਨਿੱਕੇ ਨਿਆਣੇ ਕਿਹੜੀ ਗੱਲੋਂ ਸੱਖਣੇ ਕਰਨੇ ਆ? ਉਹਨਾਂ ਦੀਆਂ ਔਰਤਾਂ ਕਿਹੜੀ ਗੱਲੋਂ ਛੱਤ ਤੋਂ ਸੱਖਣੀਆਂ ਕਰਨੀਆਂ? ਸੋ ਇਹਦੀ ਗੱਲ ਵੱਲ ਗੌਰ ਨਹੀਂ ਕੀਤਾ ਜਾ ਰਿਹਾ ਫਿਲਹਾਲ, ਕਿਉਂਕਿ ਇਹ ਖਬਰ ਬਣਦੀ ਆ, ਇਹ ਖਬਰ ਵੱਡੀ ਬਣਦੀ ਵੀ ਉੱਥੇ ਪੀਲਾ ਪੰਜਾ ਚੱਲਿਆ, ਵੀ ਬੁਲਡੋਜ਼ਰ ਚੱਲ ਗਿਆ, ਬੁਲਡੋਜ਼ਰ ਚੱਲ ਗਿਆ। ਜਿਵੇਂ ਕਿ ਯੂਪੀ ਦੇ ਵਿੱਚ ਨਹੀਂ ਵੀ ਯੋਗੀ ਆਦਿੱਤਿਆਨਾਥ ਸਰਕਾਰ ਨੇ ਬੁਲਡੋਜ਼ਰ ਚਲਾਤਾ, ਬੁਲਡੋਜ਼ਰ ਚਲਾਤਾ, Punjab ਦੇ ਵਿੱਚ ਵੀ ਇਹ ਬੁਲਡੋਜ਼ਰ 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 ਆ। ਹਾਲਾਂਕਿ ਤੁਸੀਂ ਦੇਖੋ ਵੀ ਜਿਸ ਦਿਨ ਇਹ ਸ਼ੁਰੂ ਹੋਈ ਸੀ ਯੋਜਨਾ, ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹਦੀ ਜਿਹੜੀ ਕਹਿ ਦਈਏ ਵੀ ਖਬਰਾਂ ਦੇ ਵਿੱਚ ਕਿੰਨੀ ਕਮੀ ਆ। ਹੁਣ ਇਹਦੀ ਕਰੇਜ਼ ਹੀ ਹੈ ਨਹੀਂ, ਹੁਣ ਲੱਗਦਾ ਨਹੀਂ ਕਿ ਬਹੁਤ ਵੱਡੀ ਕਾਰਵਾਈ ਹੋ ਰਹੀ ਹੈ, ਇਹ ਆਮ ਜਿਹੀ ਗੱਲ ਬਣੀ ਜਾਂਦੀ ਆ। ਸੋ ਵੇਹਨੇ ਭਾਈ ਕੀ ਬਣਦਾ, ਪਰ ਮੈਨੂੰ ਲੱਗਦਾ ਵੀ ਇਹਦੇ ਕੋਈ ਬਹੁਤੇ ਜ਼ਬਰਦਸਤ ਨਤੀਜੇ ਨਹੀਂ ਸਾਹਮਣੇ ਆਉਣੇ।
ਜੀ ਟਹਿਣਾ ਸਾਹਿਬ, ਮੰਡੀਆਂ ਦੇ ਵਿੱਚ ਪ੍ਰਬੰਧ ਕਿਹੋ ਜਿਹਾ ਜੀ? ਕਣਕ ਪਹੁੰਚਣੀ ਸ਼ੁਰੂ ਹੋਈ ਜਾਂ ਫਿਰ ਨਹੀਂ?
ਦੇਖੋ, ਮੰਡੀਆਂ ਦੇ ਵਿੱਚ ਕਣਕ ਆ ਰਹੀ ਹੈ ਜੀ, ਪਰ ਹਾਲੇ ਉਨੀ ਵੱਡੀ ਮਾਤਰਾ ਦੇ ਵਿੱਚ ਕਣਕ ਨਹੀਂ ਆ ਰਹੀ ਜਿਵੇਂ ਕਿ ਆਪਾਂ ਨੂੰ ਆਸ ਆ।
ਮੰਡੀਆਂ ਦੇ ਵਿੱਚ ਕਣਕ ਆਊਗੀ, ਮੰਡੀਆਂ ਦੇ ਵਿੱਚ ਕਣਕ ਦੋ ਚਾਰ ਪੰਜ ਸੱਤ ਦਿਨਾਂ ਤੱਕ ਤੇ ਵੱਡੇ ਪੱਧਰ ਤੇ ਆਉਣੀ ਸ਼ੁਰੂ ਹੋ ਜਾਣੀ ਹੈ। ਪਰ ਜਿਨ੍ਹਾਂ ਨੇ ਅਗੇਤੀ ਕਣਕ ਬੀਜੀ ਸੀ, ਫਿਲਹਾਲ ਉਹਨਾਂ ਦੀਆਂ ਕਣਕ ਦੀਆਂ ਢੇਰੀਆਂ ਜਿਹੜੀਆਂ ਉਹ ਮੰਡੀਆਂ ਦੇ ਵਿੱਚ ਲੱਗੀਆਂ। ਪਰ ਇਹ ਹੈ ਜੀ ਕਿ ਕਣਕ ਐਤਕੀ ਸੋਹਣਾ ਝਾੜ ਨਿਕਲੂਗਾ, ਮੈਨੂੰ ਆਸ ਆ, ਜੇ ਕਿਤੇ ਕੁਦਰਤ ਨੇ ਕੋਈ ਕਹਿਰ ਨਾ ਵਰਤਾਇਆ, ਕਰੋਪੀ ਨਾ ਕੀਤੀ, ਤਾਂ ਐਤਕੀ ਮੈਨੂੰ ਆਸ ਚੰਗੀ ਝਾੜ ਦੀ ਹੈਗੀ ਆ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਵਿਸਾਖੀ ਤੋਂ ਬਾਅਦ Punjab ਦੀਆਂ ਮੰਡੀਆਂ ਦੇ ਵਿੱਚ ਕਣਕ ਦੇ ਢੇਰ ਆਮ ਨਜ਼ਰ ਆਉਣਗੇ। ਤੁਸੀਂ ਦੇਖੋ ਵੀ ਪੰਦਰਾਂ ਅਪ੍ਰੈਲ ਤੋਂ ਬਾਅਦ Punjab ਦੇ ਵਿੱਚ ਇੱਕਦਮ ਹੀ ਮੰਡੀਆਂ ਦੇ ਵਿੱਚ ਕਣਕ ਦੀ ਆਮਦ ਹੋਣੀ ਹੈ। ਆਹ ਜਿਹੜੀ ਮਾੜੀ ਮੋਟੀ ਹਰੀ ਹੈਗੀ ਹੈ ਕਣਕ ਹਾਲੇ, ਉਹਨੂੰ ਦੋ ਚਾਰ ਪੰਜ ਧੁੱਪਾਂ ਦੀ ਲੋੜ ਹੈਗੀ ਆ। ਕਈ ਥਾਵਾਂ ਤੇ ਬਿਲਕੁਲ ਪੱਕੀ ਪਈ ਆ। ਜਦੋਂ ਐ ਪੂਰੀ ਕਣਕ ਪੱਕ ਗਈ, ਹਰ ਖੇਤ ਦੇ ਵਿੱਚ ਸੋਨਾ ਹੀ ਸੋਨਾ ਹੋਇਆ, ਤੇ ਉਸ ਤੋਂ ਬਾਅਦ ਕੰਬਾਈਨ ਲੱਭਣ ਤੇ ਟਾਈਮ ਲੱਗ ਜਾਂਦਾ ਹੁੰਦਾ। ਫਿਰ ਹਰ ਬੰਦਾ ਚਾਹੁੰਦਾ ਹੁੰਦਾ ਜੀ ਕਿ ਮੇਰੀ ਕਣਕ ਪਹਿਲਾਂ ਵੱਢੀ ਜਾਵੇ। ਸੋ ਐਤਕੀ ਕਣਕ ਦਾ ਝਾੜ ਫਿਲਹਾਲ ਚੰਗਾ ਨਜ਼ਰ ਆਉਂਦਾ, ਤੇ ਜੇ ਕੁਦਰਤ ਦੀ ਨਜ਼ਰ ਸਵੱਲੀ ਰਵੇ ਤਾਂ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਵੈਸੇ Punjab ਦਾ ਮੌਸਮ ਕਿਵੇਂ ਹੈ ਜੀ? ਕਿਉਂਕਿ ਮੌਸਮ ਵਿਭਾਗ ਦਾ ਪਿੱਛੇ ਜਿਹੇ ਖਬਰ ਆਈ ਸੀ, ਕਹਿੰਦੇ ਸੀ ਵੀ ਥੋੜੇ ਦਿਨਾਂ ਦੇ ਵਿੱਚ ਮੌਸਮ ਖਰਾਬ ਹੋ ਜਾਣਾ ਹੈ। ਇਸ ਵੇਲੇ ਮੌਜੂਦਾ ਸਥਿਤੀ ਕੀ ਹੈ?
ਦੇਖੋ ਜੀ, Punjab ਦੇ ਵਿੱਚ ਮੌਸਮ ਫਿਲਹਾਲ ਤਾਂ ਠੀਕ ਹੈ। Punjab ਦੇ ਵਿੱਚ ਬਤਾਲੀ ਡਿਗਰੀ ਟੈਂਪਰੇਚਰ ਆ। Punjab ਦੇ ਵਿੱਚ ਗਰਮੀ ਨੇ ਪੂਰਾ ਜ਼ੋਰ ਫੜ ਲਿਆ, ਬੇਹੱਦ ਜ਼ੋਰ ਫੜਿਆ ਪਿਆ ਗਰਮੀ ਨੇ। ਤੇ Punjab ਦੇ ਵਿੱਚ ਇਸ ਤਰੀਕੇ ਦੇ ਹਾਲਾਤ ਦੇ ਵਿੱਚ ਲੱਗਦਾ ਹੈ ਜੀ ਕਿ ਐਤਕੀ ਛਿਆਲੀ ਸੰਤਾਲੀ ਡਿਗਰੀ ਟੈਂਪਰੇਚਰ ਆਮ ਰਿਹਾ ਕਰਨਾ। ਸੋ ਗਰਮੀ ਨੇ Punjab ਦੇ ਵਿੱਚ ਵੱਟ ਕੱਢਣੇ ਸ਼ੁਰੂ ਕਰਤੇ ਆ। ਏਸੀ ਘਰ ਘਰ ਚੱਲ ਪਏ ਆ, ਦਫ਼ਤਰਾਂ ਦੇ ਵਿੱਚ ਚੱਲ ਪਏ ਆ। ਬਿਜਲੀ ਦੀ ਮੰਗ ਇਸ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੀ ਦੋ ਹਜ਼ਾਰ ਮੈਗਾਵਾਟ ਤੋਂ ਪਾਰ ਜਾਣ ਦੀ ਆਸ ਹੈਗੀ ਆ। ਸੋ ਆਹ ਭਾਈ ਹੁਣ ਤੱਕ ਦੀਆਂ ਜਾਣਕਾਰੀਆਂ ਆਈਆਂ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ, ਮਿਹਰਬਾਨੀ।